khanauri border ਤੇ ਜਗਜੀਤ ਸਿੰਘ Dallewal ਇਕਤਾਲੀ ਦਿਨ ਤੋਂ ਮਰਨ ਵਰਤ ਤੇ ਨੇ, ਕੋਈ ਉਹਨਾਂ ਨੂੰ ਪੋਲੀਟਿਕਲ support ਨਹੀਂ ਮਿਲੀ। ਹਾਲਾਂਕਿ ਉਹ ਗੈਰ ਰਾਜਨੀਤਿਕ ਨੇ, ਪਰ ਜਿਹੜੇ ਆਪਣੇ ਪੋਲੀਟੀਕਲ ਲੀਡਰ ਹੈ ਉਹ ਆਪਣੀ ਪਾਰਟੀ ਦੇ ਬੈਜ ਉਤਾਰ ਕੇ ਵੀ ਉਹਨਾਂ ਨੂੰ ਮਿਲਣ ਜਾ ਸਕਦੇ ਨੇ। ਮੇਰਾ ਇਸ਼ਾਰਾ ਇੱਥੇ ਇਸ ਕਰਕੇ ਆ ਰਿਹਾ ਹੈਗਾ ਕਿਉਂਕਿ ਤੁਸੀਂ ਕਿਹਾ ਵੀ ਸਰਬ ਪਾਰਟੀ ਮੀਟਿੰਗ 'ਚ ਆਉਣਾ ਚਾਹੀਦਾ ਹੈ, ਪੰਜਾਬ ਸਰਕਾਰ ਨੂੰ ਪਹਿਲ ਕਰਨੀ ਚਾਹੀਦੀ। ਨਾ ਹੀ ਪੰਜਾਬ ਦੇ ਮੁੱਖ ਮੰਤਰੀ, ਨਾ ਹੀ ਕਾਂਗਰਸ ਪਾਰਟੀ ਦੇ ਉਹ ਚਿਹਰੇ ਜਿਹੜੇ ਭਾਰਤ ਜੋੜੋ ਯਾਤਰਾ 'ਚੋਂ ਇੱਥੋਂ ਲੰਘੇ ਤਾਂ ਬਹੁਤ ਭਰਵਾਂ ਹੁੰਗਾਰਾ ਮਿਲਿਆ। ਕੋਈ ਇਹੋ ਜਿਹਾ ਵੱਡੇ ਤੋਂ ਵੱਡੇ ਲੀਡਰਾਂ ਦਾ ਜਗਜੀਤ ਸਿੰਘ Dallewal ਨੂੰ ਹੁੰਗਾਰਾ ਨਹੀਂ ਮਿਲ ਰਿਹਾ, ਸਾਥ ਨਹੀਂ ਮਿਲ ਰਿਹਾ। ਕਿਤੇ ਨਾ ਕਿਤੇ ਐਮਐਸਪੀ ਦੀ ਲੀਗਲ ਗਰੰਟੀ ਸਿਰਫ ਮਰਨ ਵਰਤ ਰੱਖ ਕੇ ਢੰਗ ਨਾਲ ਪੂਰੀ ਹੋਣ ਵਾਲੀ ਨਹੀਂ ਹੈਗੀ। ਕੀ ਇਹ ਹਿਡਨ ਤੌਰ ਤੇ ਸਾਰੇ ਜਾਣਦੇ ਨੇ ਇਸ ਗੱਲ ਨੂੰ?
ਦੇਖੋ, ਮੈਂ ਪਹਿਲਾਂ ਵੀ ਜਿਸ ਤਰ੍ਹਾਂ ਕਿਹਾ ਕਿ ਇਹ ਉਹਨਾਂ ਦਾ ਇੱਕ ਸੋਚ ਸੀ ਕਿ ਸ਼ਾਇਦ ਮੇਰਾ ਇਸ ਕਹਿਣ ਦੇ ਨਾਲ ਹੱਲ ਹੋ ਰਿਹਾ, ਮੈਂ ਆਪਣਾ ਪ੍ਰੋਟੈਸਟ ਦਰਜ ਕਰ ਰਿਹਾ। ਕੱਲ ਬੜਾ ਰਿਕਾਰਡ ਤੋੜ ਸਾਰੇ ਪੰਜਾਬ ਦਾ ਇਕੱਠ ਹੋਇਆ। ਤੁਸੀਂ ਇਹ ਤੇ ਕਹਿ ਨਹੀਂ ਸਕਦੇ ਕਿ ਇਕੱਲਾ Dallewal ਸਾਹਿਬ ਦੀ ਜਥੇਬੰਦੀ ਦਾ ਹੀ ਉਹ ਇਕੱਠ ਸੀ, ਸਮੁੱਚੇ ਭਾਈਚਾਰੇ ਨੇ ਉਹਨਾਂ ਦਾ ਸਾਥ ਦਿੱਤਾ। ਦੂਸਰੀ ਗੱਲ ਹੈ ਜਿਹੜੀ ਇਹ ਨਾਨ ਪੋਲੀਟੀਕਲ ਮੋਰਚਾ ਚੱਲਦਾ ਪਿਆ, ਕਾਫੀ ਪੋਲੀਟੀਕਲ ਲੀਡਰ ਜਾਣ ਦੀ ਕੋਸ਼ਿਸ਼ ਕਰਦੇ ਨੇ, ਪਰ ਇੱਕ ਉੱਥੇ ਗੱਲ ਬਣੀ ਹੋਈ ਹੈ ਕਿ ਅਸੀਂ ਪੋਲੀਟੀਕਲ ਲੀਡਰ ਨੂੰ ਨਹੀਂ ਇਹਦੇ ਵਿੱਚ ਪਾਰਟ ਬਣਨ ਦੇਣਾ।
ਹੂੰ
ਉਹ ਇੱਕ ਅਲੱਗ ਗੱਲ ਹੋ ਸਕਦੀ ਹੈ। ਇਹ ਕਿਸੇ ਇੱਕ ਪਾਰਟੀ ਦੀ, ਕਿਸੇ ਇੱਕ ਯੂਨੀਅਨ ਦੀ ਸੋਚ ਹੋ ਸਕਦੀ ਹੈ, ਪੰਜਾਬ ਦੀ ਸੋਚ ਨਹੀਂ ਹੋ ਸਕਦੀ। ਹੁਣ ਮੈਂ ਜਿਸ ਤਰ੍ਹਾਂ ਤੁਸੀਂ ਦੇਖਿਆ, ਮੈਂ ਵੀ ਇੱਕ ਜਗ੍ਹਾ ਤੋਂ ਉਦੋਂ ਲੰਘ ਰਿਹਾ ਸੀ, ਕੁਝ ਲੋਕਾਂ ਨੇ ਪਛਾਣ ਲਿਆ, ਉਹਨਾਂ ਨੇ ਕਿਹਾ ਵੀ ਤੁਹਾਡੇ ਖੇਤੀਬਾੜੀ ਪ੍ਰਤੀ ਅਸੀਂ ਸੁਣਨਾ ਚਾਹੁੰਦੇ ਹਾਂ ਵਿਚਾਰ, ਤੁਸੀਂ ਜ਼ਰੂਰ ਆਓ। ਮੈਂ ਕਿਹਾ ਵੀ ਅਲਟੀਮੇਟਲੀ ਇਹ ਤੁਹਾਡੀ ਯੂਨੀਅਨ ਦਾ ਪ੍ਰੋਗਰਾਮ ਹੈ, ਤੁਸੀਂ ਬਾਹਰੋਂ ਬੁਲਾ ਰਹੇ ਹੋ। ਕਹਿੰਦੇ ਵੀ ਤੁਸੀਂ ਸਾਡੇ ਬਾਸ਼ਿੰਦੇ ਹੋ, ਭਾਈ ਬੰਧੂ ਹੋ, ਤੁਸੀਂ ਸਾਡੇ ਇਲਾਕੇ ਦੇ ਰਹਿਣ ਵਾਲੇ ਹੋ, ਕਿਉਂ ਨਹੀਂ ਤੁਸੀਂ ਆਪਣੇ ਵਿਚਾਰ ਦੱਸ ਕੇ ਸਾਨੂੰ ਅੱਗੇ ਗੱਲ ਤੋਰਦੇ, ਤਾਂ ਕਿ ਤੁਸੀਂ ਜਿਹੜੇ ਵੀ ਤੁਹਾਡੇ ਐਕਸਪੀਰੀਅੰਸ ਰਹੇ ਨੇ ਉਹ ਦੱਸੋ।
ਹੂੰ
ਪਰ ਚਲੋ ਆਪਣੇ ਇਲਾਕੇ ਆਪਣੇ ਸਾਥੀ ਨੇ, ਆਪਣਾ ਭਾਈਚਾਰਾ ਹੈ ਪੰਜਾਬ ਦਾ।
ਹੂੰ ਹੂੰ
ਮੈਂ ਉੱਥੇ ਜਦੋਂ ਗੱਲ ਕਰਨੀ ਸ਼ੁਰੂ ਕੀਤੀ, ਮੈਂ ਕੁਝ ਦੇਰ ਬਾਅਦ ਸੋਚਿਆ ਵੀ ਇਹ ਜ਼ਿਆਦਾ ਲੰਬੀ ਗੱਲ ਹੋ ਰਹੀ ਹੈ, ਲੇਕਿਨ ਜਿਸ ਹਿਸਾਬ ਨਾਲ ਚੁੱਪ ਛਾਈ ਹੋਈ ਸੀ ਉੱਥੇ, ਜਦੋਂ ਮੈਂ ਫਤਿਹ ਬੁਲਾ ਕੇ ਬੈਠਣ ਦੀ ਗੱਲ ਕੀਤੀ, ਉਸੇ ਵੇਲੇ ਉਹ ਕਹਿੰਦੇ ਨਹੀਂ, ਆਪਣੀ ਗੱਲ ਜਾਰੀ ਰੱਖੋ।
ਹੂੰ ਹੂੰ
ਬਹੁਤ ਲੰਬਾ ਸਮਾਂ ਮੈਂ ਉੱਥੇ ਸਾਰਿਆਂ ਨਾਲ ਵਿਚਾਰ ਸਾਂਝੇ ਕੀਤੇ, ਲੋਕਾਂ ਨੇ ਸਲਾਹ ਕੀਤੀ। ਇਹ ਇਕੱਲਾ ਇਹ ਕਹਿ ਕੇ ਕਿਸਾਨੀ ਤੋਂ ਮੁਨਕਰ ਨਹੀਂ ਹੋ ਸਕਦੀ ਕੋਈ ਵੀ ਸਰਕਾਰ ਕਿ Dallewal ਸਾਹਿਬ ਦਾ ਇਹ ਵਰਤਿਆ ਤੇ ਇਹਦੇ ਨਾਲ ਕਿਸਾਨੀ ਦੇ ਮਸਲੇ ਇਕੱਲੇ ਇੱਕ ਦੇ ਹੱਲ ਹੋ ਜਾਣ। ਮੈਂ ਜਿਹੜੀ ਲੁਕਵੀਂ ਗੱਲ ਹੈ, ਮੈਂ ਉਹ ਸਾਫ਼ ਜ਼ਾਹਰਾ ਤੌਰ ਤੇ ਸਪਸ਼ਟ ਕਹਿ ਦੇਣਾ ਚਾਹੁੰਦਾ ਕਿ ਇਹ ਪ੍ਰਚਾਰ ਕੀਤਾ ਜਾ ਰਿਹਾ ਕਈ ਥਾਵਾਂ ਦੇ ਉੱਤੇ, ਜ਼ਿਆਦਾਤਰ ਸੋਸ਼ਲ ਮੀਡੀਆ ਤੇ, ਮੇਨ ਸਟ੍ਰੀਮ ਮੀਡੀਆ 'ਚ ਇਹ ਗੱਲ ਨਹੀਂ ਹੈ, ਕਿ ਜੀ ਸ਼ਾਇਦ ਯੂਨੀਅਨਾਂ ਦੇ ਵਿੱਚ ਆਪਸ 'ਚ ਪਾਟੋ ਧਾੜ ਹੈ, ਕਿ ਸ਼ਾਇਦ ਉਹਨਾਂ ਨੂੰ ਕ੍ਰੈਡਿਟ ਮਿਲ ਜਾਏਗਾ, ਸਾਨੂੰ ਮਿਲ ਜਾਏਗਾ।
ਜੀ ਹੂੰ ਹੂੰ
ਬਿਲਕੁਲ ਅਸਲੋਂ ਬਹੁਤ ਦੂਰ ਦੀਆਂ ਗੱਲਾਂ ਨੇ। ਕਿਸੇ ਨੂੰ ਵੀ ਜਦੋਂ ਫੈਸਲਾ ਦਾ ਫਾਇਦਾ ਹੋਏਗਾ ਤੇ ਸਾਰੇ ਸਮੁੱਚੇ ਪੰਜਾਬ ਨੂੰ ਤੇ ਸਮੁੱਚੇ ਦੇਸ਼ ਨੂੰ ਹੋਣਾ, ਨਹੀਂ ਤੇ ਅੱਜ ਤੱਕ ਇਕੱਲੇ ਇਕੱਲੇ ਯੂਨੀਅਨ ਵਾਲੇ ਚਲੇ ਰਹਿੰਦੇ।
ਮੈਂ
ਤੁਸੀਂ ਵੀ ਦੇਖਿਆ ਕਿੰਨਾ ਲੰਬਾ ਸੰਘਰਸ਼ ਯੂਨੀਅਨਾਂ ਨੂੰ ਕਰਦਿਆਂ ਹੋ ਗਿਆ ਸੀਗਾ। ਇਹ ਦੋ ਸਾਲ ਪਹਿਲਾਂ ਜਿਹੜਾ ਡੈਮੋਕ੍ਰੇਸੀ ਦੇ ਵਿੱਚ ਇੱਕ ਨਵੀਂ ਐਸਟੈਬਲਿਸ਼ਮੈਂਟ ਹੋਈ ਕਿ ਪਬਲਿਕ ਰੋਹ ਨੂੰ ਸਰਕਾਰਾਂ ਨੇ ਰੈਕੋਗਨਾਈਜ਼ ਕੀਤਾ, ਗਲੋਬਲ ਸਰਕਾਰਾਂ ਨੇ ਰੈਕੋਗਨਾਈਜ਼ ਕੀਤਾ ਕਿ ਕਿਸਾਨੀ ਨਾਲ ਬਹੁਤ ਜ਼ਿਆਦਾ ਧੱਕਾ ਹੋ ਰਿਹਾ। ਪ੍ਰੋਡਿਊਸਰ ਨੇ ਚੰਦ ਇੱਕ ਦੋ ਚਾਰ ਗੱਲਾਂ ਕਿਤੇ ਹੋ ਜਾਣ ਤੇ ਸਮੁੱਚੀ ਕੌਮ ਨੂੰ, ਸਮੁੱਚੇ ਵਰਗ ਨੂੰ, ਸਮੁੱਚੀ ਯੂਨੀਅਨ ਨੂੰ ਨੈਗੇਟਿਵਲੀ ਨਹੀਂ ਸੋਚਿਆ ਜਾ ਸਕਦਾ। ਹੁਣ ਮੈਂ ਕਈ ਦੇਖੇ ਨੇ ਯੂਟਿਊਬਰ ਨੇ, ਉਹ ਆਪੋ ਆਪਣੇ ਵਿਚਾਰ ਦੇਈ ਜਾਂਦੇ ਨੇ, ਭਾਵੇਂ ਉਹ ਕਿਸੇ ਸਰਕਾਰ ਦੇ ਕਿਸੇ ਪਾਰਟੀ ਨਾਲ ਸੰਬੰਧ ਰੱਖਦੇ ਹੋਣ, ਪਰ ਉਹਨਾਂ ਦੇ ਵਿਚਾਰ ਤਾਂ ਨਹੀਂ ਨਾ ਹੋ ਸਕਦੇ ਪਾਰਟੀ ਦੇ ਅਧਿਕਾਰਤ।
ਠੀਕ ਹੈ ਜੀ।
ਸੋ ਉਸੇ ਤਰ੍ਹਾਂ ਹੀ ਜੋ ਕਿਸਾਨ ਯੂਨੀਅਨਾਂ ਨੇ, ਹਰ ਕੋਈ ਆਪੋ ਆਪਣਾ ਸੰਘਰਸ਼ ਕਰ ਰਹੀਆਂ ਨੇ, ਲੇਕਿਨ ਮੇਰੀ ਅਪੀਲ ਇਹੀ ਰਹੇਗੀ ਕਿ ਲਿਖਾਈ ਪੜ੍ਹਾਈ ਤੇ ਸਾਡਾ ਹੱਲੇ ਵੀ ਕਿਤੇ ਨਾ ਕਿਤੇ ਕੋਈ ਫਰਕ ਰਹਿ ਗਿਆ ਜਿਹੜਾ ਕੇਂਦਰ ਸਰਕਾਰ ਹੱਲੇ ਹਿੱਲੀ ਨਹੀਂ।